ਇਨਸਾਨ ਜਦੋਂ ਦਾ ਧਰਤੀ ਤੇ ਆਇਆ, ਮੇਰਾ ਖਿਆਲ ਹੈ ਕਿ ਪਸ਼ੂ ਪਾਲਣ ਵਾਲਾ ਕਿੱਤਾ ਜਿਹੜਾ ਉਦੋਂ ਤੋਂ ਹੀ ਇਨਸਾਨ ਦੇ ਨਾਲ ਹੀ ਜੁੜਿਆ ਹੁੰਦਾ ਹੈ ਤੇ ਕਈਆਂ ਦੇ ਇਹ ਕਿੱਤਾ ਜਿਹੜਾ ਹੱਡਾਂ ਦੇ ਵਿੱਚ ਰਚ ਜਾਂਦਾ ਹੈ। ਅੱਜ ਤੁਹਾਨੂੰ ਇੱਕ ਬਹੁਤ ਸੋਹਣਾ ਸੁਨੱਖਾ ਝੋਟਾ ਦਿਖਾਉਣ ਜਾ ਰਹੇ ਹਾਂ ਇਸ ਵੀਡੀਓ ਦੇ ਵਿੱਚ। ਤੁਸੀਂ ਵੀਡੀਓ ਦੇ ਨਾਲ ਅੰਤ ਤੱਕ ਜੁੜੇ ਰਹੋ। ਸੋ ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਆਪਣੇ ਫੇਸਬੁੱਕ ਅਤੇ YouTube page Aman Sidhu ਤੇ। ਵੀਡੀਓ 'ਚ ਜਿਹੜਾ ਤੁਸੀਂ ਝੋਟਾ ਦੇਖ ਰਹੇ ਹੋ, ਮੁਰ੍ਹਾ ਨਸਲ ਦਾ ਝੋਟਾ ਤੇ ਜੈਡ ਬਲੈਕ ਝੋਟਾ। ਇਹ ਝੋਟਾ ਖੜਾ ਜੀ ਪਿੰਡ ਫੱਤੇ ਮਾਲੋਕੇ, ਜ਼ਿਲ੍ਹਾ ਮਾਨਸਾ, ਬਾਈ ਕੁਲਦੀਪ ਸਿੰਘ ਬਿੱਟੂ ਕੋਲੇ। ਤੇ ਇਹ ਝੋਟੇ ਨੂੰ ਜਿਹੜੇ ਸਾਂਭਦੇ ਨੇ ਬਾਈ ਦੇ ਦੋਨੇ ਬੇਟੇ, ਬੜੇ ਮੋਹ ਮੁਹੱਬਤ ਨਾਲ ਇਸ ਝੋਟੇ ਨੂੰ ਸਾਂਭ ਰਹੇ ਨੇ। ਬਾਈ ਦਾ ਬੇਟਾ ਵੱਡਾ ਲਕਸ਼ਜੋਤ ਤੇ ਨਵਜੋਤ, ਉਹ ਇਕੱਠੇ ਹੀ ਦੱਸਣ ਲੱਗੇ ਕਿ ਵੀਰੇ, ਜਦੋਂ ਇਹ ਝੋਟਾ ਪਿੱਛੇ ਜੇ ਬਿਮਾਰ ਹੋ ਗਿਆ ਸੀ, ਜਿਹੜਾ ਤੁਸੀਂ ਇਹ 'ਚ ਲਿੱਸਾਪਣ ਦੇਖ ਰਹੇ ਹੋ ਤਾਂ ਆਇਆ। ਤਕਰੀਬਨ ਇਹਦਾ 20 ਤੋਂ 25 ਦਿਨ ਟਰੀਟਮੈਂਟ ਚੱਲਿਆ, ਬਹੁਤ ਜ਼ਿਆਦਾ ਤੇਜ਼ ਬੁਖਾਰ ਰਹਿੰਦਾ ਸੀ ਤੇ ਠੀਕ ਨਹੀਂ ਸੀ ਹੋ ਰਿਹਾ। ਬੜੀ ਮਿਹਨਤ ਲੱਗੀ ਇਸ ਪਰਿਵਾਰ ਦੀ ਤੇ ਸਾਥ ਦਿੱਤਾ ਬਾਈ ਡਾਕਟਰ ਹਰਦੇਵ ਫੱਤੇ ਮਾਲੋਕੇ ਵਾਲਿਆਂ ਨੇ। ਬਹੁਤ ਸੋਹਣਾ ਟਰੀਟਮੈਂਟ ਕੀਤਾ ਤੇ ਪਸ਼ੂ ਤੰਦਰੁਸਤ ਹੋ ਗਿਆ, ਖਾਣ ਪੀਣ ਲੱਗ ਗਿਆ। ਆਹ ਵੀਡੀਓ ਕੋਈ ਰੋਕੀ ਨਹੀਂ ਹੋਈ ਦੋਸਤੋ, ਇਹ ਚੱਲਦੀ ਵੀਡੀਓ ਦਾ ਸ਼ਾਟ ਹੈ। ਇਹਨੂੰ ਫੋਟੋ ਖਿਚਾਉਣ ਦਾ ਹੀ ਬੜਾ ਸ਼ੌਕ ਹੈ। ਝੋਟੇ ਦੇ ਪਿਓ ਦਾ ਨਾਂ ਜੀ ਰੁਸਤਮੇ ਹਿੰਦ, ਜਿਹੜਾ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਜਿਹਦੇ ਬੱਚਿਆਂ ਨੇ ਬਹੁਤ ਜ਼ਿਆਦਾ ਦੁੱਧ ਦਿੱਤਾ ਹੈ। ਤੇ ਬਾਈ ਹੋਰਾਂ ਨੇ ਤਾਂ ਨਾਮ ਬੜਾ ਘੈਂਟ ਰੱਖਤਾ, ਨਾਮ ਰੱਖਤਾ ਜੀ ਪੰਜਾਬ। ਪੰਜਾਬ ਨੂੰ ਤੁਸੀਂ ਸਾਰੇ ਮੁਹੱਬਤ ਕਰਦੇ ਹੋ ਤੇ ਬਾਈ ਬਿੱਟੂ ਹੋਣੀ ਇਸ ਝੋਟੇ ਨੂੰ ਬਹੁਤ ਮੁਹੱਬਤ ਕਰਦੇ ਆ। ਮੇਰਾ ਵੀ ਪੰਜਾਬ ਦੇ ਨਾਲ ਬਹੁਤ ਮੋਹ ਹੈ, ਕਿਉਂਕਿ ਆਪਾਂ ਇੱਥੋਂ ਦੇ ਜੰਮੇ ਜਾਏ ਆ। ਬਾਈ ਕਹਿੰਦਾ ਵੀ ਜਦੋਂ ਇਹ ਛੋਟਾ ਜਿਹਾ ਹੁੰਦਾ ਸੀ, ਅਸੀਂ ਇਹਨੂੰ ਬੱਚਿਆਂ ਵਾਂਗੂ ਪਾਲਦੇ ਆਉਂਦੇ ਹਾਂ ਤੇ ਇਹਨੂੰ ਕਦੇ ਪਸ਼ੂ ਸਮਝਿਆ ਹੀ ਨਹੀਂ, ਸਾਡੇ ਪਰਿਵਾਰ ਦਾ ਅੰਗ ਹੈ ਪੰਜਾਬ। ਪੰਜਾਬ ਝੋਟੇ ਦੀ ਮਾਂ ਵੀ ਬਾਈ ਹੋਣਿਆਂ ਕੋਲੇ ਹੈ ਤੇ ਇੱਕ ਦੋ ਕੱਟੀਆਂ ਵੀ ਬਾਈ ਹੋਣਿਆਂ ਕੋਲੇ ਇਹਦੀਆਂ ਨੇ ਤੇ ਬੱਚੇ ਬੜੇ ਸੁਨੱਖੇ ਦਿੰਦਾ। ਆਹ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਜੈਡ ਬਲੈਕ ਕੱਟੀ ਬਾਈ ਦੇ ਗਵਾਂਢ ਪਿੰਡ 'ਚ ਹੀ ਖੜੀ ਹੈ। ਦੂਜੀ ਕੱਟੀ ਆਹ, ਇਹਦੀਆਂ ਬਣਤਰਾਂ ਦੇਖੋ, ਬਿਲਕੁਲ ਜੈਡ ਬਲੈਕ। ਵੀਡੀਓ 'ਚ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰੂੰ। ਇਹਦੇ ਥਣਾਂ ਦੀ ਬਣਤਰ ਦੇਖੋ, ਬੱਚੇ ਕਿੰਨੇ ਚੰਗੇ ਆਉਂਦੇ ਆ, ਪਿੱਠ ਪੁੜੇ ਦੇ ਬੜੇ ਚੰਗੇ ਆਉਂਦੇ ਤੇ ਜੈਡ ਬਲੈਕ ਕੱਟੀ ਹੈ ਬਿਲਕੁਲ। ਇਹ ਬਾਈ ਦੇ ਗਵਾਂਢ 'ਚ ਖੜੀ ਹੈ। ਬਾਈ ਕਹਿੰਦਾ ਤਕਰੀਬਨ 90% ਪੰਜਾਬ ਦੀਆਂ ਕੱਟੀਆਂ ਹੀ ਆਈਆਂ ਤੇ ਮੀਟਿੰਗ ਚਾਲੂ ਹੈ ਦੋਸਤੋ। ਤੀਜੀ ਕੱਟੀ ਜਿਹੜੀ ਤੁਹਾਨੂੰ ਦਿਖਾਉਣ ਲੱਗਿਆ ਬਾਈ ਦੇ ਆਪਣੇ ਘਰੇ ਹੈ, ਬਾਈ ਬਿੱਟੂ ਦੇ ਘਰੇ ਆ। ਤੁਸੀਂ ਦੇਖੋ ਕਿੱਡੀ ਸੋਹਣੀ ਹੈ, ਹੁਣੇ ਤੋਂ ਹੀ ਬਣਤਰਾਂ ਬੜੀਆਂ ਚੰਗੀਆਂ ਨੇ। ਸਿਰਫ 1.5 ਇੰਚ ਪੂਛ ਚਿੱਟੀ ਹੈ, ਪਿੱਠ ਪੁੜੇ ਦੀ ਕਿੱਡੀ ਸੋਹਣੀ ਬਣਦੀ ਆਉਂਦੀ ਹੈ ਕੱਟੀ। ਬਾਈ ਕਹਿੰਦਾ ਤਕਰੀਬਨ 200 ਬੱਚਾ ਆ ਗਿਆ ਤੇ ਜ਼ਿਆਦਾਤਰ ਕੱਟੀਆਂ ਹੀ ਆਈਆਂ। ਬਣਤਰਾਂ ਥਣਾਂ ਦੀਆਂ ਤੁਸੀਂ ਇਹਦੀਆਂ ਵੀ ਦੇਖ ਲਈਆਂ। ਪੰਜਾਬ ਦੀ ਮਾਂ ਬਾਈ ਦੇ ਘਰੇ ਹੈ, ਬੂਰੇ ਰੰਗ ਦੀ ਮੱਝ ਆ ਤੇ ਆ ਤੁਸੀਂ ਦੇਖ ਸਕਦੇ ਹੋ ਸਿੰਗਾਂ ਦੀ ਫੁੱਲ ਕੁੰਡੀ, ਚੰਗੀਆਂ ਸਰੀਰਕ ਬਣਤਰਾਂ ਵਾਲੀ ਮਾਂ ਇਹਦੀ ਤੇ ਥਣਾਂ ਦਾ, ਲੇਵੇ ਦਾ ਸਾਰਾ ਗੈਪ ਤੇ ਬਣਤਰ ਤੁਸੀਂ ਦੇਖੋ ਕਿੰਨੀ ਚੰਗੀ ਹੈ। ਮਾਂ ਦਾ ਦੁੱਧ ਹੈ 17 ਕਿਲੋ ਤੋਂ ਪਲੱਸ।
ਜਿਹੜੇ ਭਰਾਵਾਂ ਨੇ ਮੇਟਿੰਗ ਲੈਣੀ ਹੈ ਪੰਜਾਬ ਦੀ ਡਾਇਰੈਕਟ ਕ੍ਰੋਸਿੰਗ ਦੀ, ਮੇਟਿੰਗ ਚਾਲੂ ਹੈ ਤੇ ਤੁਸੀਂ ਬਾਈ ਬਿੱਟੂ ਨਾਲ ਸੰਪਰਕ ਕਰ ਲਿਓ। ਸਕਰੀਨ ਤੇ ਮੈਂ ਫੋਨ ਨੰਬਰ ਵੀ ਬਾਈ ਦਾ ਦੇ ਦੂੰ ਤੇ ਬਣਤਰ ਤੁਸੀਂ ਖੁਦ ਪੰਜਾਬ ਦੀ ਦੇਖ ਲਓ, ਟੈਸਟੀਕਲਾਂ ਦਾ ਸਾਈਜ਼ ਦੇਖ ਲਓ, ਥੱਲਿਓਂ ਥੱਲਿਓਂ ਪਿੱਠ ਪੁੜੇ ਦਾ ਬੜਾ ਸਾਫ਼ ਹੈ, ਕੱਦ ਕਾਠ ਵਜਨ ਤਾਂ ਬਹੁਤ ਚੰਗਾ ਤੇ ਲੰਬਾਈ ਅੰਤਾਂ ਦੀ ਹੈ। ਕਈ ਵਾਰ ਖੜ੍ਹਾ ਤੇ ਇਉਂ ਲੱਗਦਾ ਜਿਵੇਂ ਰੇਲ ਗੱਡੀ ਦੇ ਸਟੇਸ਼ਨ ਤੇ ਇੰਜਣ ਖੜ੍ਹਾ ਹੋਵੇ। ਤੁਰਦਾ ਬੜਾ ਸੁਨੱਖਾ ਹੈ, ਬੜਾ ਹੀ ਸਿਆਣਾ ਹੈ, ਐਉਂ ਤੁਰਿਆ ਫਿਰਦਾ ਹੈ ਜਿਵੇਂ ਕੋਈ ਛੋਟਾ ਬੱਚਾ ਤੁਰਿਆ ਫਿਰਦਾ। ਤੇ ਬਾਈ ਦੇ ਬੇਟੇ ਵੀਡੀਓ ਬਣਾਉਣ ਲੱਗੇ ਨਾਲ ਸੀ, ਲਕਸ਼ਜੋਤ ਤੇ ਨਵਜੋਤ। ਵੀਡੀਓ ਬਣਾਉਂਦਿਆਂ ਬਾਈ ਦੇ ਘਰ ਦੀ ਵੀਡੀਓ ਹੈ ਇਹ, ਤੁਸੀਂ ਚੈੱਕ ਕਰਿਓ ਵੀ ਤੁਹਾਨੂੰ ਇਹ ਝੋਟਾ ਕਿਵੇਂ ਲੱਗਿਆ। ਡਾਇਰੈਕਟ ਕ੍ਰੋਸਿੰਗ ਦੇ ਲਈ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਮੈਂ ਇੱਕ ਵਾਰੀ ਫੇਰ ਕਹਿਣਾ ਕਿ ਨੰਬਰ ਮੈਂ ਸਕਰੀਨ ਤੇ ਦੇ ਦੂੰ। ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਕਿ ਝੋਟੇ 'ਚ ਤੁਹਾਨੂੰ ਕੀ ਚੰਗਾ ਲੱਗਿਆ। ਪਿੰਡ ਫੱਤਾ ਮਾਲੋਕਾ, ਜ਼ਿਲ੍ਹਾ ਮਾਨਸਾ। ਬਾਈ ਦਾ ਨਾਂ ਬਿੱਟੂ ਹੈ ਜੀ ਪਿੰਡ 'ਚ ਤੇ ਪੂਰਾ ਨਾਂ ਬਾਈ ਦਾ ਕੁਲਦੀਪ ਸਿੰਘ ਹੈ। ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦਾ ਰਹੂੰਗਾ, ਤੁਸੀਂ ਜੁੜੇ ਰਹੋ ਆਪਣੇ ਪੇਜ ਨਾਲ। ਪਿਆਰ ਸਤਿਕਾਰ ਬਖਸ਼ਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ।